ਰਾਜਾ ਜਨਕ ਬਹੁਤ ਗਿਆਨੀ, ਭਗਤ ਅਤੇ ਰੂਹਾਨੀ ਜੀਵਨ ਵਾਲਾ ਸੀ। ਰਾਜਾ ਹੋਣ ਦੇ ਬਾਵਜੂਦ ਵੀ ਉਹ ਮਾਇਆ ਤੋਂ ਨਿਰਲੇਪ ਰਹਿੰਦਾ ਸੀ। ਉਹ ਰਾਜ ਕਰਦਾ ਸੀ, ਪਰ ਕਦੇ ਰਾਜ ਭਾਗ ਜਾਂ ਸੰਸਾਰਕ ਕੰਮਾਂ ਵਿੱਚ ਫਸਿਆ ਨਹੀਂ ਸੀ। ਉਹ ਰਾਜ ਕਰਦਾ ਹੋਇਆ ਵੀ ਪ੍ਰਭੂ ਦੇ ਨਾਲ ਜੁੜਿਆ ਰਹਿੰਦਾ ਸੀ। ਉਹਨਾਂ ਦੇ ਮਹਿਲਾਂ ਵਿੱਚ ਰਿਸ਼ੀ, ਮੁਨੀ, ਸੰਤ ਅਤੇ ਗਿਆਨੀ ਆ ਕੇ ਰਹਿੰਦੇ ਅਤੇ ਰਾਜਾ ਜਨਕ ਖੁਦ ਉਹਨਾਂ ਦੀ ਸੇਵਾ ਕਰਦਾ। ਰਾਜਾ ਜਨਕ ਦੇ ਆਤਮਿਕ ਜੀਵਨ ਦਾ ਪ੍ਰਭਾਵ ਇੰਨਾ ਡੂੰਘਾ ਸੀ ਕਿ ਵੱਡੇ-ਵੱਡੇ ਮੁਨੀ ਉਹਨਾਂ ਦੀ ਸੰਗਤ ਕਰਕੇ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਦੇ ਸਨ। ਸੁਖਦੇਵ ਮੁਨੀ ਵਰਗੇ ਪ੍ਰਸਿੱਧ ਰਿਸ਼ੀ ਵੀ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਸਨ। ਇੱਕ ਵਾਰ ਦੀ ਗੱਲ ਹੈ, ਰਾਜਾ ਜਨਕ ਦੇਵਲੋਕ ਜਾ ਰਹੇ ਸਨ। ਜਦੋਂ ਉਹ ਜਮਲੋਕ ਦੇ ਨੇੜੇ ਪਹੁੰਚੇ ਤਾਂ ਉਹਨਾਂ ਨੂੰ ਚੀਕਾਂ, ਰੋਣ ਅਤੇ ਕੁਰਲਾਉਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਉਹਨਾਂ ਦਾ ਦਇਆ ਭਰਿਆ ਹਿਰਦਾ ਪਿਘਲ ਗਿਆ। ਉਹਨਾਂ ਨੇ ਆਪਣੇ ਨਾਲ ਆਏ ਰਾਮਗਣਾਂ ਨੂੰ ਪੁੱਛਿਆ, "ਇਹ ਕੌਣ ਲੋਕ ਹਨ ਜੋ ਰੋ ਰਹੇ ਹਨ? ਕਿਹੜੀ ਥਾਂ ਤੋਂ ਇਹ ਦੁੱਖ ਭਰੀਆਂ ਆਵਾਜ਼ਾਂ ਆ ਰਹੀਆਂ ਹਨ?" ਰਾਮਗਣਾਂ ਨੇ ਸਿਰ ਝੁਕਾ ਕੇ ਆਖਿਆ, "ਮਹਾਰਾਜ, ਇਹ ਨਰਕਾਂ ਵਿੱਚ ਵਸਦੇ ਜੀਵ ਹਨ ਜੋ ਆਪਣੇ ਪਾਪਾਂ ਦੇ ਫਲ ਭੋਗ ਰਹੇ ਹਨ। ਇਹ ਉਹਨਾਂ ਦਾ ਰੋਣਾ ਹੈ।" ਜਦ ਉਹ ਗੱਲ ਕਰ ਰਹੇ ਸਨ ਤਾਂ ਇੱਕਦਮ ਉਹ ਰੋਣਾ ਬੰਦ ਹੋ ਗਿਆ। ਰਾਜਾ ਜਨਕ ਨੇ ਹੈਰਾਨ ਹੋ ਕੇ ਪੁੱਛਿਆ, "ਇਹਨਾਂ ਦੀਆਂ ਆਵਾਜ਼ਾਂ ਅਚਾਨਕ ਕਿਉਂ ਬੰਦ ਹੋ ਗਈਆਂ ਹਨ?" ਰਾਮਗਣਾਂ ਨੇ ਕਿਹਾ, "ਮਹਾਰਾਜ, ਇਹ ਆਪ ਜੀ ਦੇ ਨਾਮ ਸਿਮਰਨ ਦੇ ਪ੍ਰਭਾਵ ਕਰਕੇ ਹੈ। ਜਦੋਂ ਆਪ ਇਸ ਰਾਹੋਂ ਗੁਜ਼ਰੇ ਹੋ, ਆਪ ਜੀ ਦੇ ਪਵਿੱਤਰ ਚਿੰਤਨ ਦੀ ਲਹਿਰ ਨਾਲ ਇਹਨਾਂ ਨੂੰ ਸੁੱਖ ਸ਼ਾਂਤੀ ਦੀ ਛੋਹ ਮਿਲੀ ਹੈ।" ਰਾਜਾ ਜਨਕ ਨੇ ਕਿਹਾ, "ਜੇ ਮੇਰੇ ਆਉਣ ਨਾਲ ਇਹਨਾਂ ਨੂੰ ਥੋੜ੍ਹਾ ਸੁੱਖ ਮਿਲਿਆ ਹੈ, ਤਾਂ ਮੈਂ ਇਹਨਾਂ ਨੂੰ ਪੂਰੀ ਤਰ੍ਹਾਂ ਮੁਕਤ ਕਰਵਾਏ ਬਿਨਾਂ ਨਹੀਂ ਜਾਵਾਂਗਾ। ਮੇਰਾ ਵਿਮਾਨ ਇੱਥੇ ਹੀ ਉਤਾਰ ਦਿਓ।" ਰਾਮਗਣਾਂ ਨੇ ਹੁਕਮ ਮੰਨਿਆ ਤੇ ਰਾਜਾ ਜਨਕ ਦਾ ਵਿਮਾਨ ਉੱਥੇ ਹੀ ਰੋਕ ਦਿੱਤਾ। ਇਹ ਸੁਣ ਕੇ ਧਰਮਰਾਜ ਆਪ ਦੌੜਿਆ ਆਇਆ। ਉਹ ਰਾਜਾ ਜਨਕ ਦੇ ਦਰਸ਼ਨ ਕਰਕੇ ਆਖਣ ਲੱਗਾ, "ਮਹਾਰਾਜ, ਆਪ ਨੇ ਬੜੀ ਕਿਰਪਾ ਕੀਤੀ ਜੋ ਮੇਰੇ ਲੋਕ ਵਿੱਚ ਆਏ ਹੋ। ਆਪ ਜੀ ਦੇ ਦਰਸ਼ਨ ਨਾਲ ਮੇਰੇ ਭਵਨ ਪੁਨੀਤ ਹੋ ਗਏ ਹਨ।" ਰਾਜਾ ਜਨਕ ਨੇ ਨਿਮਰਤਾ ਨਾਲ ਕਿਹਾ, "ਧਰਮਰਾਜ ਜੀ, ਇਹਨਾਂ ਦੁਖੀ ਜੀਵਾਂ ਦੇ ਬੰਧਨ ਖੋਲ੍ਹ ਦਿਓ। ਮੇਰੇ ਕੋਲੋਂ ਇਹਨਾਂ ਦੀ ਪੀੜਾ ਨਹੀਂ ਦੇਖੀ ਜਾਂਦੀ।" ਧਰਮਰਾਜ ਨੇ ਹੱਥ ਜੋੜ ਕੇ ਕਿਹਾ, "ਮਹਾਰਾਜ, ਮੈਂ ਤਾਂ ਸਿਰਫ਼ ਉਸ ਅਬਿਨਾਸੀ ਪ੍ਰਭੂ ਦਾ ਸੇਵਕ ਹਾਂ। ਮੈਂ ਉਸ ਦੇ ਹੁਕਮ ਅਨੁਸਾਰ ਹੀ ਕੰਮ ਕਰਦਾ ਹਾਂ। ਜੇ ਆਪ ਹੁਕਮ ਦਿਓ, ਮੈਂ ਇਹਨਾਂ ਨੂੰ ਛੁਡਾ ਨਹੀਂ ਸਕਦਾ, ਜਦ ਤੱਕ ਕੋਈ ਪੁੰਨ ਦਾਨ ਇਹਨਾਂ ਦੇ ਪਾਪਾਂ ਦੇ ਬਦਲੇ ਨਾ ਕੀਤਾ ਜਾਵੇ।" ਰਾਜਾ ਜਨਕ ਮੁਸਕਰਾਏ ਅਤੇ ਕਿਹਾ, "ਧਰਮਰਾਜ ਜੀ, ਲਓ, ਇਹ ਇੱਕ ਘੜੀ ਦਾ ਨਾਮ ਸਿਮਰਨ ਹੈ। ਇਸ ਦੇ ਮਹੱਤਵ ਨਾਲ ਜਿੰਨੇ ਵੀ ਇਹ ਦੁਖੀ ਜੀਵ ਛੁੱਟ ਸਕਦੇ ਹਨ, ਉਹਨਾਂ ਨੂੰ ਛੱਡ ਦਿਓ।" ਧਰਮਰਾਜ ਨੇ ਤੁਰੰਤ ਤੂਲ ਮੰਗਵਾਇਆ। ਇੱਕ ਪਾਸੇ ਸਾਰੇ ਨਰਕੀ ਜੀਵਾਂ ਦੇ ਪਾਪ ਰੱਖੇ ਗਏ ਅਤੇ ਦੂਸਰੇ ਪਾਸੇ ਰਾਜਾ ਜਨਕ ਦੇ ਇੱਕ ਘੜੀ ਦੇ ਸਿਮਰਨ ਦਾ ਪੁੰਨ ਰੱਖਿਆ ਗਿਆ। ਸਾਰੇ ਪਾਪ ਉਸ ਇੱਕ ਘੜੀ ਦੇ ਸਿਮਰਨ ਦੇ ਅੱਗੇ ਰਤਾ ਭਰ ਵੀ ਭਾਰੀ ਨਾ ਹੋ ਸਕੇ। ਸਿਮਰਨ ਦਾ ਮਹੱਤਵ ਇੰਨਾ ਵੱਡਾ ਸੀ ਕਿ ਨਰਕ ਪੂਰਾ ਖਾਲੀ ਹੋ ਗਿਆ। ਸਾਰੇ ਜੀਵ ਬੰਧਨ ਤੋਂ ਛੁੱਟ ਗਏ ਤੇ ਉਹਨਾਂ ਦੇ ਚਿਹਰਿਆਂ ਉੱਤੇ ਖੁਸ਼ੀ ਆ ਗਈ। ਇਸ ਤਰ੍ਹਾਂ ਰਾਜਾ ਜਨਕ ਨੇ ਨਰਕਾਂ ਨੂੰ ਖਾਲੀ ਕਰਾ ਦਿੱਤਾ ਅਤੇ ਉਹਨਾਂ ਸਾਰੇ ਜੀਵਾਂ ਨੂੰ ਮੁਕਤ ਕਰਾਇਆ ਅਤੇ ਆਪਣੇ ਨਾਲ ਦੇਵਲੋਕ ਵਿੱਚ ਲੈ ਗਏ।